ਬੜੀ ਦੁਖਦਾਈ ਗੱਲ ਹੈ। ਇਹ ਉਸ ਵਿਅਕਤੀ ਨੂੰ ਪਤਾ ਲੱਗਦਾ ਹੈ ਜਿਹਦਾ ਘਰ ਉੱਜੜਦਾ ਹੈ। ਜਿਸ ਤਨ ਲੱਗੀਆਂ ਸੋਈ ਜਾਣੇ, ਕੌਣ ਜਾਣੇ ਪੀੜ ਪਰਾਈ। ਇਹ ਜੋ ਆਦਮੀ ਦੀ ਤਕਲੀਫ ਹੈ, ਉਹ ਹੀ ਦੱਸ ਸਕਦਾ ਹੈ ਵੀ ਸਾਡੇ ਤੇ ਕੀ ਬੀਤੂਗੀ ਜੇ ਘਰ ਦਾ ਉਜਾੜਾ ਹੋ ਗਿਆ, ਜੇ ਘਰ ਸਾਡਾ ਢਹਿ ਗਿਆ, ਜ਼ਮੀਨ ਖੋਹ ਲਈ, ਸਾਨੂੰ ਘਰੋਂ ਬੇਘਰ ਕਰਤਾ। ਮੈਨੂੰ ਪਤਾ ਹੈ ਰਾਤਾਂ ਦੀਆਂ ਨੀਂਦਾਂ ਉੱਡ ਜਾਂਦੀਆਂ। ਔਰ ਅੱਜ ਤੁਸੀਂ ਗਰਮੀ 'ਚ ਇੱਥੇ 45 ਡਿਗਰੀ 'ਚ ਇਸੇ ਕਰਕੇ ਆਏ ਹੋ ਵੀ ਸ਼ਾਇਦ ਸਾਡੀ ਕੋਈ ਆਵਾਜ਼ ਬੁਲੰਦ ਕਰ ਸਕੇ। ਪਰ ਮੈਂ ਮਾਫੀ ਚਾਹੁੰਦਾ ਇਹ ਗੱਲ ਕਹਿੰਦਿਆਂ ਕਿਸੇ ਨੂੰ ਬੁਰਾ ਨਾ ਲੱਗੇ। ਆਹ ਵਿੰਗਾ ਤੁਹਾਡਾ ਜਾਖੜ ਇੱਥੇ ਬੈਠਾ ਜਿਹੜਾ, ਜਾਖੜ ਸਾਹਿਬ, ਜਿਹਨੂੰ ਬੜਾ ਵੱਡਾ ਤੁਸੀਂ ਹਮੇਸ਼ਾ ਰੁਤਬਾ ਦਿੱਤਾ, ਮੰਤਰੀ ਬਣਾਇਆ, ਬਾਪ ਨੂੰ ਸਪੀਕਰ ਬਣਾਇਆ, ਆਦਰਨੀਯ ਬਲਰਾਮ ਜਾਖੜ ਜੀ ਨੂੰ। ਹਮੇਸ਼ਾ, ਇੱਕ ਵਾਰੀ ਨਹੀਂ ਵੋਟਾਂ ਪਾਈਆਂ, ਸਦੀਆਂ ਤੋਂ ਵੋਟਾਂ ਪਾ ਰਹੇ ਹੋ, ਸਦੀਆਂ ਤੋਂ। ਇਸ ਵਾਰੀ ਵੀ ਮੁੰਡੇ ਨੂੰ ਤੁਸੀਂ ਐਮਐਲਏ ਬਣਾਇਆ, ਉਹ ਸੰਦੀਪ ਜਾਖੜ ਨੂੰ। ਮੈਨੂੰ ਨਹੀਂ ਲੱਗਦਾ ਕਿ ਇਹਦੇ ਬਾਰੇ ਕੋਈ ਗੱਲਬਾਤ, ਤੁਸੀਂ ਖੇਤੀਬਾੜੀ ਮੰਤਰੀ ਖੁਦ ਰਹੇ ਜਾਖੜ ਸਾਹਿਬ ਵੱਡੇ, ਬਲਰਾਮ ਜਾਖੜ ਜੀ ਖੁਦ ਰਹੇ ਸਪੀਕਰ, ਕਹਿੰਦੇ ਅਸੀਂ ਸਪੀਕਰ ਵੀ ਰਹੇ, ਖੇਤੀਬਾੜੀ ਮੰਤਰੀ ਵੀ ਰਹੇ। ਹਾਂ, ਤੇਰਾ ਮੇਰਾ ਖਿਆਲ ਤੜਕੇ ਹੀ ਠੀਕ ਹੈ ਕੰਮ ਤੇਰਾ, 2 ਮਿੰਟ ਚੁੱਪ ਕਰ ਜਾ। ਸੋ ਇਸੇ ਤਰ੍ਹਾਂ ਜਿਹੜਾ ਸੁਨੀਲ ਜਾਖੜ ਸੀ, ਉਹ ਕਾਂਗਰਸ ਦਾ ਪ੍ਰਧਾਨ ਵੀ ਰਿਹਾ ਤੇ ਬੀਜੇਪੀ ਦਾ ਵੀ ਹੁਣ ਪ੍ਰਧਾਨ ਹੈ। ਕਾਂਗਰਸ ਵਿੱਚ ਵੀ ਵੱਡੇ ਅਹੁਦਿਆਂ ਤੇ ਰਿਹਾ। ਇਫਕੋ ਇੱਕ ਕੰਪਨੀ ਹੈ ਕਿਸਾਨਾਂ ਦੀ, ਜਿਹੜੀ ਰੇਹ ਸਪਰੇਅ ਦਿੰਦੀ ਹੈ ਆਪਾਂ ਨੂੰ, ਇਫਕੋ, ਉਹਦੇ ਪਰਿਵਾਰ ਦੇ ਜੀ ਚੇਅਰਮੈਨ ਰਹੇ। ਹੁਣ ਉਹਨਾਂ ਦਾ ਭਤੀਜਾ ਵੀ ਕੁਝ ਹੈਗਾ, ਉਹਦਾ ਮੈਂਬਰ ਹੈ। ਕਹਿਣ ਦਾ ਮਤਲਬ ਇਹ ਛੋਟੀ ਜਿਹੀ ਗੱਲ ਹੈ, ਸੀਡ ਫਾਰਮ ਦੀਆਂ ਜਿਹੜੀ ਜਾਇਦਾਦ ਹੈ, ਇਹ ਕਿਸੇ ਦੀ ਜਾਇਦਾਦ ਨਹੀਂ ਸੀ, ਇਹ ਸਰਕਾਰ ਦੀ ਜਾਇਦਾਦ ਹੈ। ਸਰਕਾਰ ਦੀ ਜਾਇਦਾਦ ਤੋਂ ਬਾਅਦ ਜਿਹੜੇ ਸਰਕਾਰ ਕਿਹਦੀ ਹੁੰਦੀ ਹੈ? ਲੋਕਾਂ ਦੀ ਹੁੰਦੀ ਹੈ। ਸਰਕਾਰ ਕਿਹਦੀ ਹੈ? ਲੋਕਾਂ ਦੀ। ਸਰਕਾਰ ਕਿਸੇ ਵਿਅਕਤੀ ਵਿਸ਼ੇਸ਼ ਦੀ ਨਹੀਂ ਹੈ। ਅਸੀਂ ਘਰ ਮਕਾਨ ਪਾਉਣ ਵਾਸਤੇ ਜਗ੍ਹਾ ਦਿੰਦੇ ਹਾਂ, ਅਸੀਂ ਮਕਾਨ ਬਣਾਉਣ ਵਾਸਤੇ ਪੈਸੇ ਸਰਕਾਰਾਂ ਦਿੰਦੀਆਂ, ਸੜਕ ਕੱਢਣ ਵਾਸਤੇ ਦਿੰਦੀਆਂ। ਇਹ ਜ਼ਮੀਨ ਕਾਨੂੰਨ ਹੈ ਕਿ ਜਿੱਥੇ 18 ਸਾਲ ਗਿਰਦਾਵਰੀ ਤੁਹਾਡੇ ਨਾਂ ਹੈ, ਗਰਦੌਰੀ ਜਿਹਨੂੰ ਕਹਿੰਦੇ ਆ, ਉੱਥੇ ਬੰਦੇ ਦਾ ਹੱਕ ਬਣ ਜਾਂਦਾ ਵੀ ਉਹ ਮਾਲਕ ਬਣ ਜਾਂਦਾ ਹੈ। ਚਾਹੇ ਕਿਸੇ ਦੀ ਬੰਦੇ ਦੀ, ਰਾਜੇ ਵੜਿੰਗ ਦੀ ਜ਼ਮੀਨ ਤੇ ਅਗਰ ਕਬਜ਼ਾ ਹੈ ਤੁਹਾਡਾ, ਜਿਹੜੀ ਮੇਰੇ ਨਾਂ ਹੈ, ਤੇ 18 ਸਾਲਾਂ ਤੋਂ ਲਗਾਤਾਰ ਕਬਜ਼ਾ ਤੇ ਗਿਰਦਾਵਰੀ ਤੁਹਾਡੇ ਨਾਂ ਹੈ 18 ਸਾਲ ਪੁਰਾਣੀ, ਤੇ ਕਾਨੂੰਨ ਕੋਰਟ ਇਹ ਗੱਲ ਕਹਿੰਦਾ ਵੀ ਇਹ ਉੱਠ ਨਹੀਂ ਸਕਦਾ, ਮਾਲਕ ਹੋ ਗਿਆ ਹੈ। ਇਹ ਤਾਂ ਇੱਕ ਮਿੰਟ ਬਾਈ ਯਾਰ।
ਇੱਥੇ ਤਾਂ ਇਹ ਜ਼ਮੀਨ ਹੀ ਸੀਡ ਫਾਰਮ ਦੀ ਹੈ, ਜਾਣੀ ਕਿ ਸਰਕਾਰ ਦੀ ਹੈ। ਸਰਕਾਰ ਦੀ ਜ਼ਮੀਨ ਜਨਤਾ ਦੀ ਜ਼ਮੀਨ। ਸੁਣੋ, ਇਹ ਕਿਸੇ ਚੌਧਰੀ ਦੀ ਸਾਹਿਬ ਦੀ ਕੋਈ ਜ਼ਮੀਨ ਥੋੜੀ ਹੈ ਜਾਂ ਰਾਜੇ ਵੜਿੰਗ ਦੀ ਥੋੜੀ ਹੈ। ਸੋ ਇਹ ਹੁਣ ਤੱਕ ਫੈਸਲਾ ਹੋ ਜਾਣਾ ਚਾਹੀਦਾ ਸੀ। ਔਰ ਆਪਣੇ ਆਪ ਨੂੰ ਅਬੋਹਰ ਦੇ ਮਾਲਕ ਕਹਿਣ ਵਾਲੇ ਇਹ ਲੋਕ, ਐਡੇ ਵੱਡੇ ਵੱਡੇ ਪਰਿਵਾਰ ਜਿਨ੍ਹਾਂ ਦੀ ਸਿੱਧੇ, ਜਿਨ੍ਹਾਂ ਦੇ ਵਿਆਹਾਂ ਤੇ ਨਰਿੰਦਰ ਮੋਦੀ ਆਉਂਦਾ ਹੈ। ਬੋਲੋ, ਹੁਣ ਬੋਲਦੇ ਨਹੀਂ, ਡਰ ਲੱਗਾ। ਔਰ ਅਮਿਤ ਸ਼ਾਹ ਹੈ। ਅੱਜ ਇਹ 2 ਮਿੰਟ ਦਾ ਕੰਮ ਹੈ, ਕਿਉਂਕਿ ਸੜਕ ਕੇਂਦਰ ਦੀ ਸਰਕਾਰ ਸੜਕ ਕੱਢ ਰਹੀ ਹੈ ਤੇ ਕੇਂਦਰ ਦੀ ਸਰਕਾਰ ਨੂੰ ਜਾ ਕੇ ਅੱਠਾਂ ਸਰਪੰਚਾਂ ਨੂੰ ਲਿਜਾ ਕੇ ਜਾਖੜ 5 ਮਿੰਟਾਂ 'ਚ ਤੁਹਾਨੂੰ ਮੁਆਵਜ਼ਾ ਦਵਾ ਸਕਦਾ ਇੱਕ 5 ਮਿੰਟਾਂ ਦੇ, 5 ਮਿੰਟਾਂ 'ਚ। ਕਿੰਨੇ ਮਿੰਟਾਂ 'ਚ? ਪਰ ਮੁਆਵਜ਼ਾ ਦਵਾਤਾ ਤਾਂ ਤੁਸੀਂ ਅਮੀਰ ਹੋ ਜਾਓਗੇ। ਅਮੀਰ ਹੋ ਜਾਓਗੇ ਤਾਂ ਤੁਹਾਡੇ ਮੁੰਡੇ ਸਵਾਲ ਕਰਨਗੇ ਕਿ ਜਾਖੜ ਸਾਹਿਬ, ਹਮਾਰਾ ਕੀਆ ਕੀ? ਅੱਜ ਤੱਕ 25-50 ਸਾਲਾਂ ਤੋਂ ਤੁਹਾਡੇ ਪਰਿਵਾਰ ਨੂੰ ਜਿਤਾਇਆ, ਸਾਡਾ ਕੀਤਾ ਕੀ? ਸਾਡਾ ਮੁੰਡੇ ਦੱਸੋ ਕਿੰਨੇ ਲਵਾਏ? ਜੇ ਤੁਸੀਂ ਬੀਜੇਪੀ 'ਚ ਗਏ, ਅਸੀਂ ਬੀਜੇਪੀ 'ਚ ਆ ਗਏ। ਜੇ ਤੁਸੀਂ ਕਾਂਗਰਸ 'ਚ ਗਏ, ਆਪ ਕਾਂਗਰਸ ਆ ਗਏ। और दलवी साहब, कांग्रेस में रहकर अगर कांग्रेस की, ये उन्होंने कहा कि मैं कांग्रेसी हूं लेकिन तुम बीजेपी को डालो, लोगों ने वो भी कर दिया। यहां पर लड़ा जगमीत बराड़ एक होता था, वो जगमीत बराड़ के खिलाफ वोटें डलवा दी जोरा सिंह मान को। जोशन लड़ा यहां से, जोशन के खिलाफ डलवा दी किसी और को। घुबाया साहब लड़े तो घुबाया साहब खुद प्रधान थे, खुद कांग्रेस के प्रधान घुबाया साहब चुनाव लड़े तो घुबाया साहब के खिलाफ कर दो। और ये जनता ने कहा कि नहीं, जाखड़ हमारे इस अबोहर का मालिक है, जैसा कहेगा हम करेंगे। जैसा एक संतोख सिंह रंधावा लड़ा था किसी जमाने में, रंधावा का बेटा, वो पिता, उसकी और भी मुखालफत कर दी। मेरे कहने का मतलब, कांग्रेस में रह के भी उसकी कर दो, वो भी मान जाते थे लोग। इन्होंने इतना कुछ दिया उस परिवार को। 5 ਮਿੰਟਾਂ ਦਾ ਕੰਮ ਹੈ। ਤੇ ਪੰਜਾਬ ਸਰਕਾਰ ਵੀ ਇਹ ਤੁਹਾਡੇ ਨਾਂ ਜ਼ਮੀਨਾਂ ਕਰ ਸਕਦੀ ਹੈ ਜੇ ਜ਼ਮੀਨਾਂ ਚਾਹਵੇ। ਮੁਆਵਜ਼ਾ ਜਾਖੜ ਚਾਹਵੇ ਦਵਾ ਸਕਦਾ, ਕਿਉਂਕਿ ਕੇਂਦਰ ਸਰਕਾਰ ਨੇ ਦੇਣਾ ਹੈ। ਗੱਲ ਸਮਝ ਆਈ ਕਿ ਨਹੀਂ ਸਹੀ? 5 ਮਿੰਟਾਂ 'ਚ ਸਾਰੇ ਮੰਤਰੀ ਭਤੀਜੇ ਦੇ ਪੋਤੇ ਦੇ ਵਿਆਹ ਤੇ ਆਏ ਸੀ, ਪ੍ਰਧਾਨ ਮੰਤਰੀ ਵੀ ਆਇਆ ਤੇ ਵਿਆਹ ਵਾਸਤੇ ਘੰਟਾ ਲਾ ਗਿਆ। ਉਹਨੂੰ ਇਹ ਕਹਿਣਾ ਕਿ ਪ੍ਰਧਾਨ ਮੰਤਰੀ ਸਾਹਿਬ, ਇੰਨੇ ਲੋਕਾਂ ਦਾ ਉਜਾੜਾ ਹੈ ਮੇਰੇ ਇਲਾਕੇ ਦੇ, ਇਹਨਾਂ ਨੂੰ ਜਿੰਨਾ ਜਿੰਨਾ ਪੈਸਾ, ਕੀ ਫਰਕ ਪੈਂਦਾ ਯਾਰ? ਕਿਸੇ ਦੇ ਪਿਓ ਨੇ ਦੇਣਾ ਘਰੋਂ, ਸਰਕਾਰ ਦੇ ਡੱਬੇ ਚੋਂ ਦੇਣਾ। ਤਾਂ ਮੈਨੂੰ ਫੜਾਓ ਸਰਕਾਰ ਦਾ ਡੱਬਾ, ਮੈਂ ਹਰੇਕ ਨੂੰ ਵੰਡ ਦਿੰਦਾ। ਸਾਰੀ ਉਮਰ ਉਹਦੀਆਂ ਪੀੜ੍ਹੀਆਂ ਕਹਿਣਗੀਆਂ, ਯਾਰ ਸਾਨੂੰ ਮੁਆਵਜ਼ਾ ਰਾਜੇ ਵੜਿੰਗ ਨੇ ਦਵਾਇਆ। ਬੋਲੋ, ਸੋ ਮੇਰੇ ਕਹਿਣ ਦਾ ਮਤਲਬ ਹੈ, ਇਹਦੇ ਬਾਰੇ ਕਿਸੇ ਨੇ ਨਹੀਂ ਕਿਹਾ। ਹਾਂ, ਮੈਂ ਸ਼ੇਰ ਸਿੰਘ ਘੁਬਾਇਆ ਨੂੰ ਵਾਰੀ-ਵਾਰੀ ਰਾਹੁਲ ਗਾਂਧੀ ਨਾਲ ਗੱਲ ਕਰਦੇ ਤਿੰਨ ਚਾਰ ਵਾਰੀ ਵੇਖਿਆ ਵੀ ਇਹ ਬਹੁਤ ਵੱਡਾ ਮੁੱਦਾ ਹੈ, ਇਹਦੇ ਤੇ ਆਪਾਂ ਲੜਾਈ ਲੜਨੀ। ਤੇ ਪੰਜਾਬ ਦੀ ਸਰਕਾਰ ਇਹ ਜ਼ਮੀਨ ਤੁਹਾਡੇ ਨਾਂ ਕਰ ਸਕਦੀ ਹੈ, ਸੜਕ ਕੱਢਣ ਦਾ ਮੁਆਵਜ਼ਾ ਉਹ ਦੇ ਸਕਦੇ ਆ। ਆਹ ਰਹਿੰਦੀ ਖੁੰਦੀ ਆ ਪੁਲਿਸ ਭੇਜ ਦਿੰਦੇ ਆ, ਉਹ ਪਾਣੀ ਵਾਲੀਆਂ ਪਾਈਪਾਂ ਭੇਜਤੀਆਂ ਵੀ ਇਹਨਾਂ ਦੇ ਬੁਛਾੜਾਂ, ਡਰਿਆ ਨਾ ਕਰੋ। ਇਹ ਪਾਣੀ ਦੀ ਬੁਛਾੜ ਨਾਲ ਮੂੰਹ ਨਹੀਂ ਅੱਗੇ ਰੱਖੀਦਾ, ਇਹ ਪਿੱਠ ਰੱਖੀਦਾ, ਕੁਝ ਹੁੰਦਾ ਹੀ ਨਹੀਂ। ਮੇਰੇ ਤੇ ਤਾਂ 20 ਵਾਰੀ ਮਾਰੀਆਂ। ਹਾਂ, ਇਹ ਤੁਹਾਨੂੰ ਡਰਾਉਂਦੇ ਆ ਵੀ ਉਹ ਆ ਗਈ ਵੱਡੀ ਸਾਰੀ ਇੱਕ। ਕਈ ਤਾਂ ਐਸੇ ਬਹਾਦਰ ਆ, ਉੱਤੇ ਚੜ੍ਹ ਕੇ ਇਹਨਾਂ ਦਾ ਮੂੰਹ ਹੀ ਉੱਧਰ ਮੋੜ ਦਿੰਦੇ ਆ। ਦੋ ਚਾਰ ਉੱਤੇ ਬੱਸ ਦੇ ਚੜ੍ਹ ਕੇ ਪੁਲਿਸ ਵਾਲਾ ਨਹੀਂ ਕਰ ਦਿਆ ਕਰੋ। ਲੜਾਈ ਤਾਂ ਆਪਾਂ ਨੂੰ ਲੜਨੀ ਪੈਣੀ। ਇਹ ਹੁਣ ਪੰਜਾਬ ਸਰਕਾਰ ਨੂੰ ਵੀ ਅੱਜ ਮੈਂ ਇਹਦੇ ਤੇ ਇੱਕ ਚਿੱਠੀ ਲਿਖਾਂਗਾ ਤੇ ਮੈਂ ਤੇ ਘੁਬਾਇਆ ਸਾਹਿਬ, ਤੁਹਾਡੇ ਅੱਠ ਸਰਪੰਚ ਤੇ ਅੱਠ ਤੁਹਾਡੇ ਹੋਰ ਬੰਦੇ, 16 ਬੰਦਿਆਂ ਨੂੰ ਲੈ ਕੇ ਐਸੇ ਮਹੀਨੇ ਦਾ ਸਾਨੂੰ ਮੈਂ 30 ਤੱਕ ਮੇਰੇ ਕੰਮ ਹੈ ਇੱਥੇ ਮੀਟਿੰਗ ਹੈ, ਤੇ ਅਸੀਂ ਦੋਵੇਂ 16 ਬੰਦਿਆਂ ਨੂੰ ਲੈ ਕੇ ਗਡਕਰੀ ਨੂੰ ਮਿਲਾਂਗੇ, ਜਿਹੜਾ ਸੜਕਾਂ ਦਾ ਮੰਤਰੀ ਹੈ, ਜਿਹੜਾ ਮੁਆਵਜ਼ਾ ਦਿੰਦਾ। ਉਹ 16 ਬੰਦਿਆਂ ਨੂੰ ਅਸੀਂ ਦੋਵੇਂ ਲੈ ਕੇ ਮਿਲਾਂਗੇ। ਤੇ ਮੈਂ ਯਾਰ ਉਹ ਇੱਧਰ ਵੇਖੋ, ਉੱਧਰ ਕੀ ਵੇਖਣਾ, ਤਮਾਸ਼ਾ ਵੇਖਣ ਬੰਦੇ ਬਹੁਤ ਗੱਲ ਕਰਦੇ। ਮੈਂ ਤੇ ਘੁਬਾਇਆ ਸਾਹਿਬ, ਉਹ ਮੰਤਰੀ ਚੰਗਾ ਮੰਤਰੀ ਹੈ, ਉਹਦੇ ਕੋਲੇ ਆਪਾਂ ਦੁਹਾਈ ਜਾ ਕੇ ਪਾਵਾਂਗੇ ਕਿ ਸਾਡੇ ਕੋਲੇ ਰਜਿਸਟਰੀ ਹੈ, ਗਰਦੌਰੀ ਹੈ, ਕੋਠੀਆਂ ਪਾਈਆਂ ਹੋਈਆਂ, ਮੋਟਰ ਦੇ ਕਨੈਕਸ਼ਨ ਹੈ, ਬਿਜਲੀ ਦੇ ਕਨੈਕਸ਼ਨ ਹੈ, ਇਹ ਕੰਮ ਤੂੰ ਨਾ ਕਰ ਤੇ ਸਾਨੂੰ ਮੁਆਵਜ਼ਾ ਦੇ ਦੇ। ਸੜਕ ਆਪਦੀ ਕੱਢ ਲੈ ਜੇ ਕੱਢਣੀ ਹੈ, ਪਰ ਮੁਆਵਜ਼ਾ ਦੇ। ਤੇ ਪੰਜਾਬ ਸਰਕਾਰ ਨੂੰ ਵੀ ਆਪਾਂ ਦੋਨੋਂ ਜਾਣੇ ਮੁੱਖ ਮੰਤਰੀ ਤੋਂ ਟਾਈਮ ਮੰਗੀਏ, ਭਾਵੇਂ ਆਪਣੀ ਬਣਦੀ ਨਹੀਂ ਉਹਦੇ ਨਾਲ। ਨਹੀਂ, ਆਪਣੀ ਬਣਦੀ ਨਹੀਂ, ਲੇਕਿਨ ਆਪਾਂ ਜਨਤਾ ਦੇ ਵਾਸਤੇ ਨੰਗੇ ਪੈਰੀਂ ਜਾਵਾਂਗੇ ਉਹਦੇ ਕੋਲ ਵੀ ਸਾਡਾ ਕੰਮ ਕਰ।
ਸਤਿ ਸ੍ਰੀ ਅਕਾਲ।
ਤੇ ਤੀਜੀ ਗੱਲ, ਇਹਦੇ ਪਿੱਛੇ ਤੁਹਾਨੂੰ ਵਕੀਲ ਹਾਈ ਕੋਰਟ 'ਚ ਕਰਨਾ ਪਵੇ, ਉਹਦੀ ਵੀ ਆਪਾਂ ਰਾਏ ਲੈ ਲਈਏ। ਤੁਸੀਂ ਚੰਡੀਗੜ੍ਹ ਇੱਕ ਦਿਨ ਤੁਹਾਡੇ ਸਰਪੰਚ ਤੇ ਨਾਲ ਉਹਨਾਂ ਦੇ ਬੰਦੇ ਆ ਜਾਓ, ਤਗੜੇ ਤੋਂ ਤਗੜੇ ਦੋ ਤਿੰਨ ਵਕੀਲਾਂ ਨਾਲ ਰਾਏ ਕਰ ਲੈਂਦੇ ਆ, ਜਿਹੜੇ ਵਾਧੂ ਪੈਸੇ ਲੈਂਦੇ ਆ, ਫਿਰ ਤਰੀਕ ਤੇ ਜਾਂਦੇ ਆ, 5-4 ਲੱਖ ਰੁਪਈਆ ਲੈਂਦੇ ਆ। ਉਹ ਮੈਂ ਤੇ ਘੁਬਾਇਆ ਸਾਹਿਬ ਭਾਵੇਂ ਮੁਫਤ ਕਰਾਈਏ ਤੇ ਭਾਵੇਂ ਪੈਸੇ ਲਾਈਏ, ਅਸੀਂ ਉਹ ਵੀ ਦੋਨੇ ਜਾਣੇ ਇੰਤਜ਼ਾਮ ਤੁਹਾਡਾ ਕਰਦੇ ਹਾਂ।
ਸਤਿ ਸਤਿ ਸ੍ਰੀ ਅਕਾਲ।
ਇਹ ਭਰਾਵੋ, ਤਿੰਨ ਕੰਮ ਹੀ ਹੈ ਤੇ ਚੌਥਾ ਸਾਡੇ ਕੋਲੇ ਹੈ ਹਾਂ ਦਾ ਨਾਅਰਾ। ਇੱਕ ਤਾਂ ਕੇਂਦਰ ਮੰਤਰੀ ਕੋਲੇ ਅੱਜ ਅਸੀਂ ਜਾ ਸਕਦੇ ਹਾਂ, ਕਿਉਂਕਿ ਸਾਡੇ ਹੱਥ 'ਚ ਉਹ ਦਸਤਖਤਾਂ ਵਾਲੀ ਕੰਮ ਤਾਂ ਹੈ ਨਹੀਂ। ਇੱਕ ਅਸੀਂ ਪੰਜਾਬ ਸਰਕਾਰ ਨਾਲ ਲੜ ਸਕਦੇ ਹਾਂ ਤੇ ਤੁਹਾਡੀ ਗੱਲ ਪਹੁੰਚਾ ਸਕਦੇ ਹਾਂ। ਤੀਜਾ, ਅਸੀਂ ਕੋਰਟ ਦਾ ਦਰਵਾਜ਼ਾ ਖੜਕਾ ਕੇ ਕਰ ਸਕਦੇ ਹਾਂ। ਚੌਥਾ, ਤੁਹਾਡੇ ਨਾਲ ਲੜਾਈ 'ਚ ਸ਼ਾਮਲ ਹੋ ਸਕਦੇ। ਇਹ ਚਾਰ ਹੀ ਕੰਮ ਹਜੇ ਤੱਕ ਕਰ ਸਕਦੇ ਹਾਂ। ਜਿੱਦੇ ਸਾਡਾ ਰਾਜ ਭਾਗ ਆ ਗਿਆ ਤੇ ਜਾਖੜਾਂ ਨੂੰ ਤੁਸੀਂ ਹਰਾਤਾ ਇੱਥੋਂ ਅਗਲੇ 2 ਸਾਲਾਂ ਨੂੰ ਅੱਠਾਂ ਪਿੰਡਾਂ 'ਚ, ਅੱਠਾਂ ਪਿੰਡਾਂ ਦੇ ਵਿੱਚ। ਉਹ ਯਾਰ ਬੈਠਾ ਰਹਿਣ ਦੇ ਤੂੰ।
ਐਂ ਬੋਲੀ ਜਾਂਦਾ ਵਿੱਚ।
ਉਹ ਕੋਈ ਨਹੀਂ ਯਾਰ, ਮਾੜਾ ਮੋਟਾ ਖਾਧੀ ਪੀਤੀ 'ਚ ਕੋਈ ਨਹੀਂ। ਇੱਥੋਂ ਤੁਸੀਂ ਮਾਂਜਤਾ ਜਾਖੜ ਸਾਹਿਬ ਹਰਾਂ ਨੂੰ। ਆਹ ਚਾਰਾਂ ਪਿੰਡਾਂ 'ਚ ਇੱਕ ਗੱਲ, ਅੱਠਾਂ ਪਿੰਡਾਂ 'ਚ ਇੱਕ ਗੱਲ ਕਰ ਲੋ ਕਿ ਜਾਂ ਤਾਂ ਚੌਧਰੀ ਸਾਹਿਬ ਸਾਡੀ ਜ਼ਮੀਨ ਦਾ ਮੁਆਵਜ਼ਾ ਦਵਾ ਦੇ ਤੇ ਜਾਂ ਫਿਰ ਸਾਡੇ ਡੱਬਾ ਧਰਨੇ ਕੋ ਨਹੀਂ ਆਈਂ, ਇੱਥੇ ਵੜਨ ਨਾ ਦਿਓ ਜੋ। ਫਿਰ ਗੱਲ ਆ ਕਰਿਓ ਜੋ ਖਰੀ ਗੱਲ। ਹਾਂ, ਫਿਰ ਕਹੋਗੇ ਨਹੀਂ, ਮੈਂ ਤਾਂ ਜਾਖੜ ਸਾਹਿਬ ਦਾ ਪੁਰਾਣਾ ਆਦਮੀ ਸੂੰ, ਮੈਂ तो भाई डालूंगा। ਫਿਰ ਉਹ ਇੱਕ ਬੰਦਾ ਜਿਹੜਾ ਕਰੇ ਉਹਦਾ ਬਾਈਕਾਟ ਕਰੇ, ਕਿਉਂ ਬਈ? ਤੇ ਜਾਂ ਉਹਨੂੰ ਕਹ ਮੁਆਵਜ਼ਾ ਦਵਾ ਦੇ, ਅਸੀਂ ਸਾਰੇ ਪਾਵਾਂਗੇ ਤੈਨੂੰ। ਬੋਲੋ, ਇਹ ਖਰੀ ਗੱਲ ਹੈ ਕਿ ਘੱਟ ਖਰੀ ਗੱਲ ਹੈ? ਹਾਂ, ਫੇਰ ਦਾਦਾ ਹੋ ਸਕਦਾ ਵੀ ਤੁਹਾਨੂੰ ਕੋਈ ਗੱਲਬਾਤ ਕਰ ਲੇ, ਫੇਰ ਹੋ ਸਕਦਾ ਵੀ ਜਾਖੜ ਕਹਵੇ ਵੀ ਯਾਰ ਮੈਂ ਕੋਈ ਕਰਦਾ। ਜੇ ਬਈ ਤੁਸੀਂ ਕਹੋਗੇ ਵੀ ਦਵਾ ਨਾ ਦਵਾ, ਅਸੀਂ ਤਾਂ ਤੈਨੂੰ ਵੋਟਾਂ ਤਾਂ ਪਾਣੀਆਂ ਹੀ ਤੈਨੂੰ ਹੈ, ਤੂੰ ਹੀ ਸਾਡਾ ਹੈ, ਤੇ ਫੇਰ ਬਈ ਕਿਸੇ ਨੇ ਨਹੀਂ ਕਰਨਾ। ਆਹ ਚਾਰ ਕੰਮ ਅਸੀਂ ਕਰਾਂਗੇ ਤੁਹਾਡੇ। ਤੇ ਜੇ ਸਰਕਾਰ ਆ ਗਈ, ਕਾਂਗਰਸ ਦਾ ਬੰਦਾ ਇੱਥੋਂ ਜਿੱਤ ਗਿਆ 2027 ਚ ਮੁੱਖ ਮੰਤਰੀ ਕਾਂਗਰਸ ਪਾਰਟੀ ਦਾ, दलवी साहब खड़े हैं, मुख्यमंत्री आप लोगों ने बनाना है। ये पहला काम आपको करवाना पड़ेगा, ये करवाएंगे इसी रिफॉर्म की।